ਪਹਿਲਾ ਲਾਲਚੰਦ ਕਟਾਰੂ ਚੱਕ ਦੀ ਵੀਡੀਓ ਆਈ ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ ਸੀਐਮ ਸਾਹਿਬ ਨੇ ਕੀ ਕੀਤਾ ਇਨਸਟੈਡ ਆਫ ਉਸ ਨੌਜਵਾਨ ਜੀ ਨੂੰ ਨੌਕਰੀ ਦਾ ਚਾਸਾ ਦੇ ਕੇ ਇਹ ਵੀਡੀਓ ਉਹਦੇ ਨਾਲ ਇਹ ਜੁਰਮ ਹੋਂਦਾ ਰਿਹਾ ਸੋਸ਼ਣ ਹੋਂਦਾ ਰਿਹਾ ਇਨਸਟੈਡ ਆਫ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗ੍ਹਾ ਉਸ ਮਨਿਸਟਰ ਨੂੰ ਇੱਕ ਐਸਆਈਟੀ ਵਧਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਜੇਤੀ ਉਹ 2 ਮਹੀਨੇ ਤੱਕ ਬੰਦਾ ਭੱਜਿਆ ਰਿਹਾ ਅਖੀਰ 'ਚ ਉਹਨੇ ਸਟੇਟ ਦੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਿਤਾ ਨਹੀਂ ਕੰਪਲੇਂਟ ਵਿਡਰਾ ਹੋ ਗਈ ਚਲੋ ਵਿਡਰਾ ਸਾਫਵਾਰੀ ਹੋ ਗਈ ਸਰਕਾਰਾਂ ਬਦਲਣੀਆਂ ਨਹੀਂ ਜਿਹਨਾਂ ਅਫਸਰਾਂ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ ਜਵਾਬ ਦੇਈ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ ਸੇਮ ਵੇ ਅੱਜ ਉਸ ਤੋਂ ਬਾਅਦ ਆ ਕੇ ਸਾਹਮਣੇ ਆਇਆ ਅਰ ਬ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ ਉਹਨਾਂ ਨੂੰ ਪਤਾ ਹੈ ਵੀਡੀਓ ਕੀਤੀ ਆ ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ ਬਲਕਿ ਜੀਨੇ ਇਹ ਪੀੜਤਾ ਜੀ ਦਾ ਸੋਚਲ ਹੋਇਆ ਉਹਨੂੰ ਸਰੇਟ ਹੋਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ ਜਿਵੇਂ ਲਾਲ ਚੰਦ ਕਟਾਰੂ ਚੱਕ ਦੇ ਕੇਸ ਹੋਈ ਸੀ ਮਗਰ ਕੋਈ ਪ੍ਰੋਪਰਟੀ ਮੋਰਲ ਪ੍ਰੋਪਰਟੀਟਿਊਡ ਮੋਰਲ ਰਿਸਪੌਂਸਿਬਿਲਟੀ ਐਥਿਕਲ ਰਿਸਪੌਂਸਿਬਿਲਟੀ ਕਿ ਇਹ ਜੇ ਲੋਕ ਝੰਡਾ ਚਲਾ ਸਕਦੇ ਆ ਜੀ ਕਿ ਇਹ ਜੇ ਲੋਕ 26 ਜਨਵਰੀ ਅਫੀਸ਼ੀਅਲ ਪ੍ਰੋਗਰਾਮ 15 ਅਗਸਟ ਕਰਕੇ ਇੰਪੋਰਟੈਂਟ ਹਿਸਟੋਰਿਕ ਓਕੇਜਨਸ ਤੇ ਦੇਸ਼ ਤੇ ਕੀ ਜਾ ਕੇ ਹਿੱਸਾ ਲੈ ਸਕਦੇ ਆ ਔਰ ਕੱਲੀ ਇਹ ਨਹੀਂ ਤੁਸੀਂ ਵੇਖਿਓ ਉਹ ਫੋਰਨ ਸੋਇਲ ਮੈਂ ਤੁਹਾਨੂੰ ਐਮਐਲਏ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਹਾ ਨੇ ਉਹਨੇ ਵੱਜ ਫੈਲੀ ਕੀਤੀ ਸੋਡਮੀ ਕੀਤੀ ਉਹਦੀ ਐਮਐਲਏ ਨਾਲ ਰਿਪੋਰਟ ਬਣੀ ਉਹ ਪਹਿਲਾਂ ਵੀ ਕੈਨੇਡਾ ਤੋਂ ਨੂੰ ਮੋੜਤਾ ਗਿਆ ਐਤ ਕੀ ਫੇਰ ਕੈਨੇਡਾ ਨੇ ਰੋਕ ਲਿਆ ਬਿਕੋਜ਼ ਉਥੇ ਜੋਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਵੀਊ ਲਿਤਾ ਜਾਂਦਾ ਮਗਰ ਇਨਸਟੈਡ ਆਫ ਉਹਨੂੰ ਵਾਪਸ ਭੇਜਿਆ ਜਾਵੇ ਇੱਥੇ ਐਸਐਸਪੀ ਤੇ ਦਬਾਅ ਬਣਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉੱਥੇ ਵਿਆਜ ਚ ਹਿੱਸਾ ਲਿਆ ਔਰ ਜਿਹੜੇ ਜਿਹੜੇ ਵਿਆਜ ਚ ਹਿੱਸਾ ਲੈ ਰਹੇ ਸੀ ਇਹ ਮਤ ਸ਼ੇਅਰ ਕਰ ਚੇ ਸਪੀਕਰ ਦੀ ਫੋਟੋ ਰੋਪੜ ਤੋਂ ਮਨਿਸਟਰ ਹਰਜੋਤ ਬੈਂਸ ਈਟੀਓ ਹਰਪਜਨ ਸਿੰਘ ਈਟੀਓ ਕੈਬਨਿਟ ਮਨਿਸਟਰ ਦਿਨ ਆਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕਿ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਆ ਹ ਜਿਹੜੇ ਸਾਡੇ ਵਰਗੇ ਜਾਂ ਡਾਕਟਰ ਚੀਮਾ ਸਾਹਿਬ ਵਰਗੇ ਜਿਹੜੇ ਇਹ ਜੇ ਮੁੱਦਾ ਉਠਾਉਣ ਸਾਨੂੰ ਤਾਂ ਸਵੇਰੇ ਇੱਕ ਸੱਟ ਬਣਾ ਕੇ ਸਾਨੂੰ ਸੱਦਣਾ ਸ਼ੁਰੂ ਕਰਤਾ ਜਾਂਦਾ ਔਰ ਜਿਹੜੇ ਸੱਟ ਦੇ ਮੈਂਬਰ ਆ ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਹਾ ਸੀ ਹਮਦਰ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸੱਟ ਬਣੀ ਆ ਜੀਤ ਗਰੁੱਪ ਦੀ ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਵਿੱਚ ਲੈ ਜੇ ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ ਬਰਾਉ ਬੀਟ ਕਰਨਾ ਔਰ ਇਹ ਕੇਵਲ اپੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ ਇਹ इवन ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕਵੈਸਟ ਦੇ ਕੇ ਆਏ ਆ ਕਿ ਪਲੀਜ਼ ਟੇਕ ਐਕਸ਼ਨ ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ ਸੂਬੇ ਦੇ ਇਹ ਕਾਰਗੁਜ਼ਾਰਾ ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ ਜਾ ਕੇ ਉਹ ਕੈਨੇਡੀਅਨ ਸੋਇਲ ਫੋਰਨ ਸੋਇਲ ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ ਚ ਵੀ ਮੈਸੇਜ ਭੇਜ ਰਹੀ ਹੈ ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ ਇੰਡੀਪੈਂਡੈਂਟ ਇਨਕੁਆਇਰੀ ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਆ ਬਲਕਾਰ ਸਿੰਘ ਦੀ ਉਹਨੇ ਆਪ ਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚ ਕੇਸ ਇਹਨਾਂ ਨੂੰ ਵਿਦਡਰੋ ਕਰਨਾ ਪਿਆ ਜਦ ਰੌਲਾ ਪਿਆ ਔਰ ਉਹਨਾਂ ਬੱਚਿਆਂ ਨੂੰ ਇਨਸਪੈਕਟਰਾਂ ਨੂੰ ਨੌਕਰੀ ਮਿਲੀ ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਦੀ ਬਿਕਾਉਜ਼ ਹੀ ਇਜ਼ ਅਨੈਕਸਕੋਪ ਨਾ ਸਰਕਾਰ ਨੇ ਕਰਾਉਣੀ ਐ ਤੁਸੀਂ ਜਾ ਚੰਡੀਗੜ੍ਹ ਤੋਂ ਕਰਾ ਲਓ ਆ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ ਹਾਂ ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ ਇੱਕ ਅਪਚਾਰਕ ਤੌਰ ਤੇ ਭੇਜ दो ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ ਕਿਉਂਕਿ ਉੱਥੇ ਤਾਂ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦੋ ਹਾਂ ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵਾਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ ਦੇ ਵਿਲ ਬੀ ਅਨਸਰੇਬਲ ਇਨ ਪਬਲਿਕ ਡੋਮੇਨ ਨੋਬਾਡੀ ਇਜ਼ ਅਬੋਵ ਲਾਅ ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ 26 ਜਨਵਰੀ ਨੂੰ ਇਹਨਾਂ ਨੂੰ ਝੰਡਾ ਲਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ ਬਹੁਤ ਬਹੁਤ ਧੰਨਵਾਦ